Khedsansar ਪ੍ਰੋਗਰਾਮ ਦੇ ਇਸ ਤਾਜ਼ਾ ਤਰੀਨ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਗੱਲ ਕਰ ਰਹੇ ਹਾਂ ਕੁਸ਼ਤੀ ਦੀ ਖੇਡ ਸੰਬੰਧੀ। ਸਰੀਰਕ ਜ਼ੋਰ ਅਤੇ ਸਮਰੱਥਾ ਦੀ ਖੇਡ ਹੈ ਕੁਸ਼ਤੀ, ਤੇ ਇਸ ਖੇਡ ਨਾਲ ਸੰਬੰਧਿਤ ਕਈ ਨਵੇਂ ਨੁਕਤਿਆਂ ਉੱਤੇ ਵੀ ਅੱਜ ਗੱਲ ਕਰਾਂਗੇ। ਇਸ ਵਿਸ਼ੇ ਉੱਤੇ ਗੱਲਬਾਤ ਕਰਨ ਲਈ ਇੱਕ ਅਜਿਹੀ ਸ਼ਖਸੀਅਤ ਅੱਜ ਸਾਡੇ ਕੋਲ ਮੌਜੂਦ ਹੈ ਜੋ ਕੌਮਾਂਤਰੀ ਪੱਧਰ ਉੱਤੇ ਖਿਡਾਰੀ ਵਜੋਂ ਨਾਮਣਾ ਖੱਟ ਚੁੱਕੇ ਨੇ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਪੱਧਰ ਉੱਤੇ ਇੱਕ ਕੋਚ ਵਜੋਂ ਅਤੇ ਇੱਕ ਰੈਫਰੀ ਵਜੋਂ ਵੀ ਉਹਨਾਂ ਨੇ ਨਵਾਂ ਮੁਕਾਮ ਸਥਾਪਿਤ ਕੀਤਾ। ਉਹਨਾਂ ਕੋਲੋਂ ਇਹਨਾਂ ਸਾਰੇ ਪਹਿਲੂਆਂ ਬਾਰੇ ਤਫਸੀਲ ਵਿੱਚ ਜਾਣਕਾਰੀ ਹਾਸਲ ਕਰਾਂਗੇ। ਸਾਡੇ ਕੋਲ ਗੱਲਬਾਤ ਕਰਨ ਲਈ ਮੌਜੂਦ ਨੇ ਪਵਨ ਕੁਮਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ। ਤੇ ਕੁਸ਼ਤੀ ਦੀ ਖੇਡ ਬਾਰੇ ਵੀ ਗੱਲ ਕਰਾਂਗੇ ਤੇ ਤੁਹਾਡੇ ਜੋ ਇਹਦੇ ਵਿੱਚ ਮੁਕਾਮ ਰਹੇ ਨੇ ਉਹਨਾਂ ਬਾਰੇ ਵੀ ਚਰਚਾ ਕਰਾਂਗੇ, ਪਰ ਸ਼ੁਰੂਆਤ ਕਰਾਂਗੇ ਤੁਹਾਡੇ ਸ਼ੁਰੂਆਤੀ ਸਫ਼ਰ ਤੋਂ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ ਤੇ ਆਪਣੇ ਪਿਛੋਕੜ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਮੈਂ ਜੀ ਜਲੰਧਰ ਦਾ ਹੀ ਵਸਨੀਕ ਹਾਂ ਜੀ।
ਜੀ।
ਪਿਛੋਕੜ ਸਾਡਾ ਵੈਸੇ ਲਾਇਲਪੁਰ ਸੀ ਪਾਕਿਸਤਾਨ ਤੋਂ, ਸਾਡੇ ਬਜ਼ੁਰਗ ਉੱਥੋਂ ਇੱਥੇ ਆਏ ਸੀ।
ਅੱਛਾ ਜੀ। ਜੀ।
ਅਤੇ ਜਦੋਂ ਅਸੀਂ ਜੰਮੇ ਹਾਂ ਤਾਂ ਸਾਡੇ ਜਿਹੜੇ ਬਜ਼ੁਰਗ ਆ, ਉਹਨਾਂ ਦੇ ਜਿਹੜੇ ਮਾਮੇ ਹੁੰਦੇ ਸੀ, ਉਹ ਫੌਜ ਦੇ ਭਲਵਾਨ ਰਹੇ ਬੜੇ, ਤਾਂ ਚੰਗੇ ਭਲਵਾਨ ਸੀ।
ਅੱਛਾ ਜੀ।
ਮਤਲਬ ਸਾਡੀ ਜਿਹੜੀ ਖਾਨਦਾਨੀ ਕੁਸ਼ਤੀ ਸਾਡੀ ਸਾਡੀ ਦਾਦੀ ਦੇ ਪਰਿਵਾਰ 'ਚੋਂ ਆਈ ਹੋਈ ਹੈ ਸਾਡੇ 'ਚ।
ਅੱਛਾ ਜੀ।
ਅਤੇ ਜਿਹੜੇ ਮੇਰੇ ਤਾਇਆ ਜੀ ਸੀ, ਉਹ ਵੀ ਬੜਾ ਖੇਡਦੇ ਸੀ। ਅਤੇ ਅਸੀਂ ਅਖਾੜਾ ਸਾਡਾ ਸੋਢਲ ਮਸ਼ਹੂਰ ਆ ਇੱਥੇ ਬਗੀਚੀ ਥਾਪਰਾਂ ਦੇ ਵਿੱਚ ਨਾ ਜੀ, ਅਖਾੜਾ ਚਲਾਉਂਦੇ ਸੀ ਉਹ, ਲਿਆ ਕੇ ਬੱਚਿਆਂ ਨੂੰ, ਹੋਰ ਵੀ ਕਾਫੀ ਭਲਵਾਨ ਆਉਣੇ।
ਜੀ।
ਅਤੇ ਜਦੋਂ ਜੰਮੇ ਹੀ ਆ, ਜੰਮਦਿਆਂ ਸਾਰ ਹੀ ਦੋ ਤਿੰਨ ਸਾਲ ਦੇ ਤੁਰਨੇ ਹੋਏ ਖਾ ਅਖਾੜਾ ਹੀ ਦੇਖਿਆ ਜੀ।
ਜੀ।
ਅਤੇ ਅਖਾੜੇ 'ਚ ਉਹਨਾਂ ਨੇ ਲੈ ਜਾਣਾ ਸਾਨੂੰ, ਉੱਥੇ ਚਲਦੇ ਚਲਦੇ ਕਰਦੇ ਬਸ ਪਤਾ ਨਹੀਂ ਲੱਗਾ ਕਿ ਕਦੋਂ ਭਲਵਾਨੀ ਵਿੱਚ ਅਸੀਂ ਆਪ ਹੀ ਮਾਸਟਰ ਬਣ ਗਏ ਜੀ।
ਜੀ।
ਅਤੇ ਤੁਸੀਂ ਯਕੀਨ ਕਰੋਗੇ ਕਿ ਦਸ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਮੈਂ ਨੈਸ਼ਨਲ ਖੇਡਣ ਚਲ ਗਿਆ ਸੀ। ਦਸ ਅੰਡਰ ਜਿਹੜੀ ਫੋਰਟੀਨ ਹੁੰਦੀ ਨਾ ਜੀ, ਉਹ ਸਾਡੇ ਚੌਦਾਂ ਸਾਲ ਦੀ ਵਿੱਚ ਸਾਡੇ ਬਜ਼ੁਰਗਾਂ ਨੂੰ ਇੰਨਾ ਸ਼ੌਕ ਸੀ, ਉਹ ਮੈਨੂੰ ਕਹਿੰਦੇ ਨਹੀਂ ਤੂੰ ਮਾਸਟਰ ਨਾਲ ਖੇਡ ਖੇਡ।
ਹਾਂਜੀ,
ਚੌਦਾਂ ਸਾਲ ਦੇ ਮੁੰਡਿਆਂ ਵਿੱਚ ਸਾਨੂੰ ਖਿਡਾਇਆ, ਸਟੇਟ ਚੈਂਪੀਅਨ ਬਣੇ, ਫਿਰ ਨੈਸ਼ਨਲ ਖੇਡ ਕੇ ਆਏ ਪਹਿਲੀ ਵਾਰੀ ਨਾਸਿਕ ਮਹਾਰਾਸ਼ਟਰ ਦੇ ਵਿੱਚ ਜੀ।
ਜੀ। ਅੱਛਾ ਜੀ।
ਅਤੇ ਉਦੋਂ ਸਾਰੀ ਟੀਮ ਜਾਂਦੀ ਹੁੰਦੀ ਸੀ ਜੀ, ਉਹਨਾਂ ਦੇ ਨਾਲ ਜਾਣਾ। ਭਲਵਾਨ ਜੀ ਵੀ ਕਰਤਾਰ ਸਿੰਘ ਹੋਣੀ, ਉਸ ਵੇਲੇ ਬੜਾ ਨਾਂ ਸੀ ਉਹਨਾਂ ਦਾ, ਉਹਨਾਂ ਦਾ ਤਾਂ ਨਾਂ ਖੈਰ ਅੱਜ ਵੀ ਹੈ, ਪਰ ਉਦੋਂ ਪਹਿਲੀ ਵਾਰੀ ਦੇਖਿਆ ਕਿ ਐਡਾ ਵੱਡਾ ਕੰਟੀਨੈਂਟ ਜਿਹਦੇ ਵਿੱਚ ਸੀਨੀਅਰ ਭਲਵਾਨ, ਫਿਰ ਜੂਨੀਅਰ, ਫਿਰ ਉਸ ਤੋਂ ਬਾਅਦ ਮਿੰਨੀ, ਬਹੁਤ ਵੱਡਾ ਇੱਕ ਵਫਦ ਹੀ ਜਾਂਦਾ ਹੁੰਦਾ ਸੀ।
ਜੀ। ਜੀ। ਜੀ।
ਤਾਂ ਇੱਦਾਂ ਫਿਰ ਭਲਵਾਨੀ ਉੱਥੋਂ ਹੀ ਸਿੱਖੀ, ਉੱਥੋਂ ਹੀ ਚੱਲਦੇ ਰਹੇ ਜੀ। ਭਲਵਾਨੀ ਕਰਕੇ ਨਾਲ ਨਾਲ ਪੜ੍ਹਦੇ ਲਿਖਦੇ ਰਹੇ ਹਾਂ।
ਜੀ।
ਸਾਡੇ ਪਿਤਾ ਜੀ ਨੂੰ ਸ਼ੌਕ ਬੜਾ ਸੀ, ਉਹ ਆਪ ਮਿਹਰਚੰਦ ਪੋਲੀਟੈਕਨਿਕ ਵਿੱਚ ਸੀ ਸੁਪਰਡੈਂਟ। ਉਹਨਾਂ ਨੂੰ ਇਹ ਹੁੰਦਾ ਸੀ ਕਿ ਬੱਚਾ ਨਾਲ ਨਾਲ ਪੜ੍ਹੇ ਵੀ, ਨਾਲ ਭਲਵਾਨੀ ਵੀ ਕਰੇ।
ਹੂੰ। ਹਾਂਜੀ।
ਅਤੇ ਉਹ ਫਿਰ ਬੜੇ ਕੌਨਸ਼ੀਅਸ ਜਿਹੇ ਹੋ ਕੇ ਚੱਲਦੇ ਸੀ ਕਿ ਇਹ ਨਾਲ ਪੜ੍ਹੇ, ਨਾਲ ਇਹ ਕਰੇ। ਸ਼ਾਇਦ ਹੋਰ ਵੀ ਮਾਰ ਕੇ ਮਾਰਦੇ, ਪਰ ਉਹਨਾਂ ਦੀ ਸੋਚ ਮੁਤਾਬਕ ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ the diploma ਵੀ ਕੀਤਾ ਪਾਸ, ਬੜੇ ਹਾਈ।
ਜੀ।
ਫਿਰ ਇੰਜੀਨੀਅਰਿੰਗ ਇੱਕ ਮੁਹਾਲੀ ਫਰਮ ਦੇ ਵਿੱਚ ਨੌਕਰੀ 'ਤੇ ਲੱਗ ਗਿਆ।
ਜੀ।
ਪਰ ਮੇਰਾ ਸਫ਼ਰ ਲੱਗਦਾ ਕੁਸ਼ਤੀ ਨਾਲ ਸੀ। ਪੰਜਾਬ ਪੁਲਿਸ 'ਚ ਮੈਨੂੰ ਫੇਰ ਵਾਪਸ ਮੈਂ ਪਾਇਆ ਮੈਂ ਤਾਂ ਮੈਨੂੰ ਭੁੱਲਰ ਸਾਹਿਬ ਨੇ ਭਰਤੀ ਕਰ ਲਿਆ, ਕਹਿੰਦੇ ਨਹੀਂ ਭਰਤੀ ਕਰਨਾ ਵਾ, ਬਸ ਉਸ ਫਿਰ ਇੱਧਰ ਨੂੰ ਤੁਰ ਪਏ ਜੀ, ਬਸ ਇਸੇ ਤਰ੍ਹਾਂ।
ਜੀ। ਜੀ।
ਹਾਂਜੀ,
ਸੋ ਬੜੀ ਅਹਿਮ ਗੱਲ ਹੈ ਕਿ ਇੱਕ ਤਾਂ ਕੁਸ਼ਤੀ ਤੁਹਾਡੀਆਂ ਰਗਾਂ 'ਚ ਦੌੜਦੀ ਵਿਰਾਸਤ ਵਿੱਚ ਮਿਲੀ ਤੇ ਉਸ ਤੋਂ ਬਾਅਦ ਤੁਸੀਂ ਪੜ੍ਹਾਈ ਲਿਖਾਈ ਨਾਲ ਵੀ ਨਾਤਾ ਆਪਣਾ ਲਗਾਤਾਰ ਬਰਕਰਾਰ ਰੱਖਿਆ।
ਬਿਲਕੁਲ ਜੀ, ਬਿਲਕੁਲ ਜੀ। ਮੇਰਾ ਜਿਹੜਾ ਛੋਟਾ ਬ੍ਰਦਰ ਵਾ, ਉਹ ਵੀ ਇੰਸਪੈਕਟਰ ਆ ਪੁਲਿਸ ਦੇ ਵਿੱਚ, ਉਹ ਉਹ ਵੀ ਇੰਟਰਨੈਸ਼ਨਲ ਪਲੇਅਰ ਆ ਜੀ, ਰਜੇਸ਼ ਕੁਮਾਰ।
ਜੀ। ਜੀ।
ਉਹ ਵੀ ਅੱਛਾ, ਮਤਲਬ ਇੰਟਰਨੈਸ਼ਨਲ ਲੈਵਲ 'ਤੇ ਉਹਨੇ ਚੰਗਾ, ਮਤਲਬ ਇਸ ਵੇਲੇ ਇੰਸਪੈਕਟਰ ਵਾ ਪੰਜਾਬ ਪੁਲਿਸ ਦੇ ਵਿੱਚ।
ਜੀ। ਜੀ।
ਮਤਲਬ ਸਾਰੇ ਹੀ ਸਾਡੇ ਮਤਲਬ ਜਿੰਨੇ ਭਲਵਾਨੀ ਨਾਲ, ਕਿਉਂਕਿ ਘਰ ਦਾ ਅਖਾੜਾ ਹੋਣ ਕਰਕੇ ਵੜ ਗਏ ਜੀ।
ਹੂੰ।
ਉਸ ਤੋਂ ਬਾਅਦ ਜਦੋਂ ਫਿਰ ਥੋੜ੍ਹਾ ਜਿਹਾ ਪਤਾ ਲੱਗਾ ਕਿ ਕੁਸ਼ਤੀ ਜਿਹੜੀ ਹੈ ਮਿੱਟੀ ਦੇ ਅਖਾੜੇ 'ਚ ਹੀ ਨਹੀਂ ਚੱਲਣੀ, ਫਿਰ ਗੱਦੇ 'ਤੇ ਪ੍ਰੈਕਟਿਸ ਕਰਨੀ ਪੈਣੀ ਸੀ।
ਜੀ।
ਅਤੇ ਫਿਰ ਪਹਿਲੀ ਵਾਰੀ ਅਸੀਂ ਸਰਦਾਰ ਭਜਨ ਸਿੰਘ ਸਾਡੇ ਕੋਚ ਹੁੰਦੇ ਸੀ ਹੰਸਰਾਜ ਸਟੇਡੀਅਮ ਜੀ, ਅਤੇ ਉਹਨਾਂ ਕੋਲ ਅਸੀਂ ਪਹਿਲੀ ਵਾਰੀ ਆਏ ਹਾਂ।
ਜੀ।
ਅਤੇ ਉਹਨਾਂ ਨੇ ਫਿਰ ਸਾਨੂੰ ਗੱਦੇ ਦੇ ਟੈਕਨੀਕ ਗੁਰ ਸਿਖਾਏ ਬੜੇ ਜੀ, ਬਹੁਤ ਨਾਮਵਰ ਕੋਚ ਸੀ ਉਹਨਾਂ ਦੇ, ਬੜੇ ਆਪਣੇ ਸ਼ਾਗਿਰਦ ਹੋਏ ਸਾਰੇ ਹੀ।
ਜੀ।
ਦੇਵਾਨੰਦ ਸੀ ਆਪਣੇ, ਜਗਜੀਤ ਭਲਵਾਨ ਆਪਣੇ ਹੁਣ ਆਪਣੇ ਇੱਥੇ ਡੀ ਸੀ ਪੀ ਹੈਗੇ ਨੇ, ਅਤੇ ਹੋਰ ਬਹੁਤ ਚੰਗੇ ਚੰਗੇ ਭਲਵਾਨ, ਰਣਜੀਤ, ਮਤਲਬ ਕਾਫੀ ਭਲਵਾਨ ਉਹਨਾਂ ਨੂੰ ਜਿਹੜੇ ਉਹਨਾਂ ਦੇ ਉਹਨਾਂ ਕੋਲ ਕਰਕੇ ਵੱਡੀਆਂ ਵੱਡੀਆਂ ਪੋਸਟਾਂ 'ਤੇ ਗਏ ਆ।
ਹਾਂਜੀ। ਜੀ।
ਬਹੁਤ ਬਹੁਤ ਅੱਛੇ ਕੋਚ ਸੀ ਸਾਈ ਦੇ ਸੀ, ਸਪੋਰਟਸ ਅਥਾਰਟੀ ਆਫ ਇੰਡੀਆ ਦੇ, ਉਹਨਾਂ ਕੋਲ ਬੜਾ ਅਸੀਂ ਸਿੱਖਿਆ ਜੀ।
ਜੀ। ਸੋ ਇਸ ਤਰ੍ਹਾਂ ਛੋਟੀ ਉਮਰੇ ਤੁਸੀਂ ਇਸ ਖੇਡ ਨਾਲ ਜੁੜ ਗਏ ਤੇ ਫਿਰ ਜਦੋਂ ਤੁਸੀਂ ਜੁੜ ਹੀ ਗਏ ਖੇਡ ਦੇ ਨਾਲ ਤੇ ਖੇਡਣਾ ਸ਼ੁਰੂ ਕਰਤਾ, ਤੁਸੀਂ ਦੱਸਿਆ ਕਿ ਕਾਫੀ ਛੋਟੀ ਉਮਰੇ ਚੌਦਾਂ ਸਾਲ ਤੋਂ ਘੱਟ ਉਮਰ ਵਰਗ ਵਿੱਚ ਤੁਸੀਂ ਖੇਡਣਾ ਸ਼ੁਰੂ ਕਰ ਦਿੱਤਾ ਸੀ।
ਜੀ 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 ਬਿਲਕੁਲ ਜੀ।
ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਅੱਗੇ ਵਧੇ ਤਾਂ ਕਿਹੜੇ-ਕਿਹੜੇ ਹੋਰ ਮੁਕਾਬਲਿਆਂ ਵਿੱਚ ਖੇਡੇ ਹੋ, ਉਹਨਾਂ ਬਾਰੇ ਜ਼ਰੂਰ ਦੱਸੋ।
ਪਚਾਸੀ 'ਚ ਮੈਂ ਗੁਜਰਾਤ ਗਿਆ ਵਾਂ, ਸਕੂਲ ਨੈਸ਼ਨਲ ਹੋਇਆ, ਥਰਡ ਆਇਆ ਮੈਂ ਉੱਥੇ।
ਜੀ। ਹਾਂਜੀ।
ਫਿਰ ਉਸ ਤੋਂ ਬਾਅਦ ਮੈਂ ਕਟਕ ਆ ਗਿਆ, ਆਪਣੇ ਦੁਰਗ ਆਇਆ ਆਪਣੇ, ਅਤੇ ਜਬਲਪੁਰ, ਸਾਡੀਆਂ ਅਹਿਮਦਾਬਾਦ, ਮੈਂ ਲਗਾਤਾਰ ਹੀ ਫਿਰ ਸੱਤ ਅੱਠ ਨੈਸ਼ਨਲਾਂ ਲਗਾਤਾਰ ਹਰ ਸਾਲ, ਕਿਉਂਕਿ ਮੈਂ ਆਪਣੇ ਵਰਗ ਦਾ ਪੰਜਾਬ 'ਚ ਤਾਂ ਮੈਂ ਜਿੱਤ ਜਾਂਦਾ ਸੀ, ਕਿਉਂਕਿ ਮੇਰੀ ਜਿਹੜੀ ਉਮਰ ਘੱਟ ਹੁੰਦੀ।
ਜੀ। ਹੂੰ। ਜੀ।
ਜਿਵੇਂ ਜੂਨੀਅਰ 'ਚ ਗਿਆ, ਜਦੋਂ ਜੂਨੀਅਰ 'ਚ ਮੰਨ ਲਓ ਮੈਂ ਗਿਆ ਵਾ ਸਤਾਸੀ ਦੇ ਵਿੱਚ ਖੇਡਣ ਮੰਨ ਲਓ, ਅਤੇ ਜੂਨੀਅਰ ਹੁੰਦਾ ਜਿਹੜਾ ਕੰਪੀਟੀਸ਼ਨ ਉਹ ਅੰਡਰ ਟਵੰਟੀ ਦਾ ਹੁੰਦਾ ਵਾ।
ਹਾਂਜੀ। ਹਾਂਜੀ। ਜੀ।
ਉਹ ਅੰਡਰ ਟਵੰਟੀ ਦਾ ਹੋਣ ਕਰਕੇ ਉਹਦੇ ਵਿੱਚ ਮੇਰੀ ਉਮਰ ਹੁੰਦੀ ਤਿਹੱਤਰ ਅਤੇ ਸਤਾਸੀ, ਚੌਦਾਂ ਸਾਲ, ਪੰਦਰਾਂ ਸਾਲ, ਉਹ ਹੱਡੀ ਦਾ ਬੜਾ ਫਰਕ ਹੁੰਦਾ ਉਹਦੇ ਵਿੱਚ।
ਜੀ। ਹਾਂਜੀ।
ਅਤੇ ਉਹ ਸਾਡੇ ਪਿਤਾ ਜੀ ਦੇ ਸ਼ੌਂਕ ਹੋਣੇ ਕਿ ਨਹੀਂ ਤੂੰ ਖੇਡਣਾ ਹੀ ਖੇਡਣਾ ਖੇਡਣਾ। ਮੇਰੇ ਹਜੇ ਕੋਚ ਸਾਹਿਬ ਨੇ ਕਹਿਣਾ ਕਿ ਸ਼ਰਮਾ ਜੀ ਤੁਸੀਂ ਨਾ ਇਹੋ ਜਿਹਾ ਕੰਮ ਕਰੋ, ਤੁਸੀਂ ਇਹਨੂੰ ਬੱਚੇ ਨੂੰ ਮਚਿਓਰ ਹੋਣ ਦਿਓ, ਇਹ 'ਚ ਬੜਾ ਟੈਲੈਂਟ ਆ।
ਹੂੰ।
ਉਹ ਸਾਡੇ ਪਿਤਾ ਜੀ ਕਹਿੰਦੇ ਨਹੀਂ ਮੈਂ ਖਿਡਾਉਣਾ ਵਾ ਤਾਂ ਖਿਡਾਉਣਾ ਹੀ ਆ, ਜਿੱਤੂਗਾ ਜਿੱਤੂਗਾ ਮਤਲਬ।
ਜੀ।
ਅਤੇ ਅਸੀਂ ਫਿਰ ਵੀ ਬਹੁਤ ਅੱਛਾ ਖੇਡਦੇ ਰਹੇ ਹਾਂ ਆਪਣੇ ਲੈਵਲ 'ਤੇ, ਜਿੱਥੇ ਅਸੀਂ ਬਹੁਤ ਜਿਹੜੇ ਨੈਸ਼ਨਲ ਲੈਵਲ 'ਤੇ ਮੈਡਲ ਲਿਆ ਹੀ ਜਾਈਦਾ, ਤੀਜੇ ਚੌਥੇ 'ਤੇ ਆ ਜਾਈਦਾ ਸੀ, ਤਾਂ ਬਹੁਤ ਅੱਛਾ ਖੇਡਦੇ ਰਹੇ ਆ।
ਜੀ। ਜੀ। ਕੋਚਿੰਗ ਦਾ ਸਫ਼ਰ ਜਿਹੜਾ ਤੁਹਾਡਾ ਸ਼ੁਰੂ ਹੋਇਆ, ਬਤੌਰ ਖਿਡਾਰੀ ਤੁਹਾਡੀਆਂ ਪ੍ਰਾਪਤੀਆਂ ਸ਼ਾਨਦਾਰ ਰਹੀਆਂ, ਤੇ ਫਿਰ ਕੋਚਿੰਗ ਦੇ ਖੇਤਰ ਵੱਲ ਕਿਵੇਂ ਆਉਣਾ ਹੋਇਆ ਜਾਂ ਕਿਹੜੀਆਂ ਚੀਜ਼ਾਂ ਨੂੰ ਵੇਖ ਕੇ ਤੁਹਾਨੂੰ ਲੱਗਾ ਕਿ ਹੁਣ ਇਸ ਖੇਤਰ ਵਿੱਚ ਯੋਗਦਾਨ ਪਾਇਆ ਜਾਵੇ?
ਜਦੋਂ ਇੰਜੀਨੀਅਰਿੰਗ ਕੀਤੀ ਨਾ, ਛੱਡ ਕੇ ਇੰਜੀਨੀਅਰਿੰਗ 'ਚ ਚਲਾ ਗਿਆ। ਉਸ ਤੋਂ ਬਾਅਦ ਭੁੱਲਰ ਸਾਹਿਬ ਨੇ ਮੈਨੂੰ, ਮੈਂ ਇੱਥੇ ਭਰਤੀ ਹੋ ਗਏ ਦੇਖ ਕੇ, ਪਰ ਮੇਰਾ ਉਦੋਂ ਦੋ ਤਿੰਨ ਸਾਲ ਦਾ ਜਿਹੜਾ ਨਾ ਗੈਪ ਪਿਆ ਹੋਇਆ ਸੀ ਭਲਵਾਨੀ ਤੋਂ ਵੀ, ਅਤੇ ਜਿਹਨੂੰ ਕਿ ਮੈਂ ਕਰਨਾ ਵੀ ਉੱਥੇ ਮੌਕੇ 'ਤੇ ਪ੍ਰੈਕਟਿਸ ਸ਼ੁਰੂ ਕਰ ਦਿੱਤੀ, ਬੜੀ ਵਧੀਆ ਰਹੀ।
ਜੀ। ਹਾਂਜੀ। ਜੀ। ਜੀ। ਹੂੰ।
ਤਾਂ ਪਰ ਉਸ ਵੇਲੇ ਜਿਹੜੀ ਟੀਮਾਂ ਸੀ ਨਾ, ਟੀਮਾਂ ਬਹੁਤ, ਜਿਹੜੇ ਮੁੰਡੇ ਪੰਜਾਬ ਪੁਲਿਸ ਦੇ ਸੀ ਨਾ, ਬਹੁਤ ਤਕੜੇ ਮੁੰਡੇ ਜਿਹੜੇ ਸੀ ਉਹ ਭਰਤੀ ਸੀ, ਹਰਿਆਣੇ ਦੇ ਵੀ ਵਿੱਚ ਭਰਤੀ ਹੋਏ ਬੰਦੇ।
ਹਾਂਜੀ। ਜੀ। ਜੀ।
ਉਹ ਇੰਨੀ ਤਕੜੀ ਟੀਮ ਸੀ ਪੰਜਾਬ ਪੁਲਿਸ ਦੀ, ਉਹਦੇ ਵਿੱਚ ਜਿੱਦਾਂ ਸਮਝ ਲਓ ਕਿ ਆਮ ਬੰਦਾ ਇੱਕਦਮ ਆ ਕੇ ਤੁਸੀਂ ਕਹੋ ਕਿ ਵਿੱਚ ਵੜ ਜਾਣਾ, ਆਪਣਾ ਵੇਟ ਕੋਈ ਕੈਰੀ ਕਰ ਲੈਣਾ, ਸੌਖੀ ਗੱਲ ਨਹੀਂ ਸੀ ਉਹਦੇ ਵਿੱਚ ਹੈਗੀ।
ਹਾਂਜੀ। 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 ਹਾਂਜੀ।
ਉਹ ਭਲਵਾਨ ਜੀ ਦੀ ਬੜੀ ਸੋਚ ਸੀ, ਆਪਣੇ ਮੁੰਡਿਆਂ ਨੂੰ ਵੀ ਬੜਾ ਉਹਨਾਂ ਨੇ ਇੱਥੇ ਮੁਹਾਲੀ ਦੇ ਮੁੰਡੇ ਉਹ ਸਾਰੇ ਲਿਆ ਕੇ ਉੱਥੇ ਇਕੱਠੇ।
ਜੀ।
ਫਿਰ ਉੱਥੇ ਜਦੋਂ ਮੌਕਾ ਭਲਵਾਨ ਜੀ ਨੇ ਦੇਖਿਆ ਕਿ ਪੜ੍ਹਿਆ ਲਿਖਿਆ ਮੁੰਡਾ ਵਾ ਕਾਫੀ ਇਹਨੂੰ, ਕਿਉਂਕਿ ਮੈਨੂੰ ਪਹਿਲਾਂ ਵੀ ਭਲਵਾਨ ਜੀ ਥੋੜ੍ਹਾ ਜਿਹਾ ਜਾਣਦੇ ਸੀ, ਉਹ ਕਹਿੰਦੇ ਨਾਲੇ ਸੁਲਝਿਆ।
ਹੂੰ।
ਇੱਥੇ ਕੋਚ ਨਹੀਂ ਹੈਗਾ ਸੀ ਪੰਜਾਬ ਪੁਲਿਸ 'ਚ, ਸਾਡੇ ਕੋਚ ਸੀ ਇੱਕ ਰੂਪ ਸਿੰਘ, ਉਹ ਉਹਨਾਂ ਦੀ ਅੱਖ ਖਰਾਬ ਸੀ।
ਜੀ। ਜੀ।
ਅਤੇ ਭਲਵਾਨ ਜੀ ਕਹਿੰਦੇ ਕੰਟੀਜੈਂਟ ਵੱਡਾ ਵਾ ਭਲਵਾਨਾਂ ਦਾ ਅਤੇ ਇਹਨੂੰ ਕੋਚ ਲਵਾਇਆ ਜਾਵੇ।
ਜੀ।
ਅਤੇ ਭਲਵਾਨ ਜੀ ਨੇ ਮੈਨੂੰ ਫਿਰ ਕੋਚ ਉੱਥੇ ਕਹਿੰਦੇ ਯਾਰ ਤੂੰ ਨਾਲ ਕੋਚਿੰਗ ਕਰ, ਨਾਲ ਨਾਲ ਕਰੀ ਜਾ, ਸੈਟਿੰਗ ਹੋ ਗਈ ਕਰਾ ਦੇਣਗੇ ਕੋਚਿੰਗ, ਜਾਂ ਕੋਚਿੰਗ ਨਾਲ ਸ਼ੁਰੂ ਕਰ, ਤੂੰ ਤਗੜਾ ਵਾ, ਕੋਚਿੰਗ ਦਾ ਤੇਰਾ ਵਧੀਆ ਪ੍ਰੋਫੈਸ਼ਨ ਹੋ ਜਾਣਾ ਵਾ।
ਜੀ। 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 ਜੀ।
ਅਤੇ ਮੈਂ ਫਿਰ ਭਲਵਾਨ ਜੀ ਨੂੰ ਪਤਾ ਸੀ ਕਰਕੇ ਹੀ ਕੋਚਿੰਗ, ਮੈਂ ਫਿਰ ਇੱਕ ਟੀਮ ਲੈ ਲਈ, ਉਹ ਕੋਚਿੰਗ ਨਾਲ ਅਸੀਂ ਸ਼ੁਰੂ ਹੋ ਗਿਆ ਸਫ਼ਰ ਜੀ।
ਜੀ। ਬਹੁਤ ਵਧੀਆ ਤੁਹਾਡਾ ਸਫ਼ਰ ਜਿਹੜਾ ਪਹਿਲਾਂ ਖਿਡਾਰੀ ਵਜੋਂ ਰਿਹਾ ਤੇ ਫਿਰ ਬਤੌਰ ਕੋਚ ਤੁਸੀਂ ਸੇਵਾਵਾਂ ਨਿਭਾਉਣੀਆਂ ਸ਼ੁਰੂ ਕੀਤੀਆਂ। ਤੇ ਨਾਲ ਹੀ ਇਹ ਵੀ ਜਾਣਨਾ ਚਾਹਾਂਗੇ ਕਿ ਜਦੋਂ ਕੋਚਿੰਗ ਵੱਲ ਤੁਸੀਂ ਆਏ ਹੋ, ਫਿਰ ਕਿਹੜੀਆਂ-ਕਿਹੜੀਆਂ ਥਾਵਾਂ ਉੱਤੇ ਤੁਸੀਂ ਟੀਮਾਂ ਲੈ ਕੇ ਗਏ ਜਾਂ ਕਿਹੜੇ ਮੁਕਾਬਲਿਆਂ ਵਿੱਚ ਹਿੱਸਾ ਲਿਆ, ਉਹਨਾਂ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਅਸੀਂ ਦੇਖੋ ਜੀ, ਸਾਡੀ ਜਿਹੜੀ ਟੀਮ ਪੰਜਾਬ ਪੁਲਿਸ ਦੀ ਹੀ, ਇਹਦੇ ਵਿੱਚੋਂ ਹੀ ਮੁੰਡੇ ਕੋਚ ਨਾਲ ਲਿਜਾ ਕੇ ਇਹਨਾਂ ਨੂੰ ਨੈਸ਼ਨਲ ਚੈਂਪੀਅਨਸ਼ਿਪਾਂ ਹੁੰਦੀਆਂ ਸੀ, ਨੈਸ਼ਨਲ ਚੈਂਪੀਅਨਸ਼ਿਪਾਂ 'ਤੇ ਜਾਣਾ ਕਦੇ ਜਿੱਥੇ ਜਿੱਥੇ ਹਰ ਸਾਲ ਨੈਸ਼ਨਲ 'ਚ ਤਿੰਨੋਂ ਹੀ ਹੋਣੀਆਂ, ਜੂਨੀਅਰ ਨਾਲ ਵੀ ਸਾਨੂੰ ਲਾਉਣਾ।
ਜੀ। ਹੂੰ।
ਫਿਰ ਐਸੋਸੀਏਸ਼ਨ ਕੀ ਚੰਗੇ ਕੋਚ ਆ ਕਿ ਨਾਲ ਲੈ ਕੇ ਕਦੀ ਬੰਗਲੌਰ ਚੱਲ ਗਏ ਜੀ, ਕਦੀ ਨਾਸਿਕ ਗਏ ਜੀ, ਕਦੀ ਆਪਣੇ ਉਦੈਪੁਰ ਚੱਲ ਗਏ, ਜਿੱਥੇ ਜਿੱਥੇ ਕਲਕੱਤਾ, ਚੰਗੀਆਂ ਚੰਗੀਆਂ ਜਿੰਨੀਆਂ ਵੀ ਨੈਸ਼ਨਲਾਂ ਦੇ ਵਿੱਚ ਨਾਲ ਟੀਮਾਂ ਨੂੰ ਬਤੌਰ ਕੋਚ ਲੈ ਕੇ ਜਾਣਾ ਟੀਮਾਂ ਨੂੰ।
ਜੀ। ਹਾਂਜੀ, ਹਾਂਜੀ। ਜੀ। ਹੂੰ।
ਅਤੇ ਕਾਫੀ ਟੀਮਾਂ ਜੂਨੀਅਰ ਵਿੱਚ ਵੀ ਕਾਫੀ ਟੀਮਾਂ ਨੈਸ਼ਨਲ ਦੇ ਨਾਲ ਸੀਨੀਅਰ 'ਚ ਵੀ ਅਸੀਂ ਗਏ ਹਾਂ।
ਜੀ।
ਪਚਾਨਵੇਂ 'ਚ ਸਾਡੀ ਟੀਮ ਸ਼ੁਰੂ ਹੋਈ ਆਪਣੇ, ਮੈਂ ਉਦੋਂ ਕੋਚ ਸੀ ਟੀਮ ਦੇ ਨਾਲ ਹੀ, ਅਤੇ ਆਪਣੀ ਟੀਮ ਫਸਟ ਪਹਿਲੀ ਬੜੀ ਦੇਰ ਬਾਅਦ ਜਾ ਕੇ ਸੀਨੀਅਰ ਟੀਮ ਫਸਟ ਆਈ ਸੀ।
ਅੱਛਾ ਜੀ।
ਅਤੇ ਉਦੋਂ ਮੈਂ ਨਾਲ ਬਤੌਰ ਕੋਚ ਸੀ ਮੈਂ ਵੀ।
ਜੀ।
ਅਤੇ ਉਸ ਤੋਂ ਬਾਅਦ ਲਗਾਤਾਰ ਸਾਡੀ ਟੀਮ ਸੱਤ ਸਾਲ ਨੈਸ਼ਨਲ ਦੀ ਚੈਂਪੀਅਨ ਰਹੀ, ਲਗਾਤਾਰ ਸੱਤ ਸਾਲ, ਮਤਲਬ ਇੰਨਾ ਉਹ ਵੱਖਰੀਆਂ ਵੱਖਰੀਆਂ ਜਗ੍ਹਾ 'ਤੇ ਗਏ।
ਅੱਛਾ ਜੀ। ਜੀ।
ਫਿਰ ਸਾਡੀ ਜਿਹੜੀ ਸਰਬ ਭਾਰਤੀ ਪੁਲਿਸ ਖੇਡਾਂ ਹੁੰਦੀਆਂ ਵਾ, ਇਹ ਸਾਡੀਆਂ ਜਾਣਾ ਪੈਂਦਾ ਟੀਮਾਂ ਦੇ ਨਾਲ ਸਾਨੂੰ ਵੱਖਰੀ ਵੱਖਰੀ, ਜਿਹੜੀ ਵੀ ਸਟੇਟ ਕਰਾਵੇ, ਬੀ ਐਸ ਐਫ ਕਰਾਵੇ, ਜਿੱਦਾਂ ਛਾਵਲਾ ਕੈਂਪ ਦਿੱਲੀ ਕਰਾਉਂਦੇ ਆ, ਕੋਈ ਮਧੂਬਨ ਹਰਿਆਣੇ ਕਰਾਉਂਦੇ ਆ, ਜਾਂ ਮਹਾਰਾਸ਼ਟਰ 'ਚ ਜਾਂਦੇ ਬਾਲ ਉੱਥੇ ਹੈਗਾ ਵਾ ਜੀ ਆਪਣੇ ਸੈਂਟਰ ਆਰਮੀ ਦਾ ਬੜਾ ਤਕੜਾ ਖੁੱਲ੍ਹਿਆ, ਉਹ ਸਾਰੇ ਕਿਤੇ ਟੀਮਾਂ ਲੈ ਕੇ ਜਾਂਦੇ ਰਹੇ ਆ ਜੀ।
ਹਾਂਜੀ। ਜੀ। ਬਿਲਕੁਲ। ਜੀ। ਹਾਂਜੀ। ਜੀ। ਜੀ।
ਅਤੇ ਉਸ ਤੋਂ ਬਾਅਦ ਫਿਰ ਅੰਤਰਰਾਸ਼ਟਰੀ 'ਚ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ ਜੀ।
ਜੀ।
ਅਤੇ ਅੰਤਰਰਾਸ਼ਟਰੀ ਟੀਮਾਂ ਸੀ ਤਾਂ ਕੋਚ ਦਾ ਲਾਣਾ ਸੀ ਭਲਵਾਨ ਜੀ, ਸੈਕਟਰੀ ਸੀ ਆਪਣੇ ਇਹਦੇ ਫੈਡਰੇਸ਼ਨ ਦੇ ਭਾਰਤੀ ਕੁਸ਼ਤੀ, ਅਤੇ ਉਹਨਾਂ ਨੇ ਮੈਨੂੰ ਉਦੋਂ ਫਿਰ ਟੀਮਾਂ ਦੇ ਨਾਲ ਅੰਤਰਰਾਸ਼ਟਰੀ ਪੱਧਰ 'ਤੇ ਵੀ ਜਾਣ ਦਾ ਮੌਕਾ ਦਿੱਤਾ ਕਿ ਹਾਂ ਵੀ ਇਹ ਚੰਗਾ ਵਾ, ਤੂੰ ਅੰਤਰਰਾਸ਼ਟਰੀ ਨਾਮ ਪਾਇਆ ਜਾਵੇ।
ਹੂੰ। ਮੌਕਾ ਦੇ ਜੀ।
ਫਿਰ ਮੈਂ ਟੀਮਾਂ ਦੇ ਨਾਲ ਅੰਤਰਰਾਸ਼ਟਰੀ, ਤੁਹਾਨੂੰ ਦੱਸਿਆ ਕਿ ਸਪੇਨ ਗਿਆ, ਫਿਰ ਇਟਲੀ ਗਿਆ, ਮੈਂ ਕੈਨੇਡਾ ਟੀਮ ਲੈ ਕੇ ਗਿਆ ਜੀ, ਇੱਦਾਂ ਹੋਰ ਲੈਟੀਵੀਆ ਗਏ ਆ ਜੀ।
ਜੀ। ਜੀ। ਅੱਛਾ ਜੀ।
ਇੱਦਾਂ ਅਸੀਂ ਫਿਰ ਕਈ ਜਗ੍ਹਾ ਮਤਲਬ ਟੀਮ ਲੈ ਕੇ ਮੈਂ ਗਿਆ ਨਾਲ ਜੀ।
ਸੋ ਕਾਫੀ ਮੁਲਕਾਂ ਵਿੱਚ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਤੇ ਬਤੌਰ ਕੋਚ ਵਜੋਂ ਸਫ਼ਰ ਕੀਤਾ, ਅਤੇ ਜਦੋਂ ਗੱਲ ਅੰਤਰਰਾਸ਼ਟਰੀ ਪੱਧਰ ਦੀ ਆਉਂਦੀ ਹੈ ਤਾਂ ਆਪਾਂ ਇਸ ਗੱਲ ਦਾ ਉਚੇਚਾ ਜ਼ਿਕਰ ਇੱਥੇ ਕਰਨਾ ਚਾਹਾਂਗੇ ਕਿ ਬਹੁਤ ਘੱਟ ਅਜਿਹਾ ਵੇਖਿਆ ਜਾਂਦਾ ਕਿ ਸਾਡੇ ਦੇਸ਼ ਵਿੱਚੋਂ ਕੌਮਾਂਤਰੀ ਪੱਧਰ ਦੇ ਰੈਫਰੀ ਹੋਣ ਕੁਸ਼ਤੀ ਦੀ ਖੇਡ ਨਾਲ ਸੰਬੰਧਿਤ, ਅਤੇ ਤੁਹਾਡਾ ਨਾਂ ਉਹਨਾਂ ਚੋਣਵੇਂ ਨਾਵਾਂ ਵਿੱਚ ਸ਼ੁਮਾਰ ਹੁੰਦਾ ਹੈ।
ਅਤੇ
ਸੋ ਉਹ ਜਿਹੜਾ ਸਫ਼ਰ ਆ ਅੰਤਰਰਾਸ਼ਟਰੀ ਰੈਫਰੀ ਵਾਲਾ ਸਫ਼ਰ, ਉਹ ਕਦੋਂ ਸ਼ੁਰੂ ਹੋਇਆ?
ਉਹ ਇਹੋ ਹੀ ਜਦੋਂ ਆਪਣੀ ਟੀਮਾਂ ਲੈ ਕੇ ਜਾਂਦੇ ਨਾ, ਅੱਜ ਕੱਲ੍ਹ ਕੀ ਹੈਗਾ ਵਾ ਜੀ, ਅੱਜ ਹਰਿਆਣਾ ਜਾਂ ਦਿੱਲੀ ਇਹ ਚੀਜ਼ ਅੱਗੇ ਹੈ ਨਾ ਸਟੇਟਾਂ, ਇਹਨਾਂ ਦੇ ਲੋਕਾਂ ਨੇ ਜਿੱਦਾਂ ਭਲਵਾਨੀ ਕਰਦੇ ਨਾ ਮੁੰਡੇ ਮਿਹਨਤ ਨਾਲ, ਇਹਨਾਂ ਦੇ ਵਿੱਚੋਂ ਰੈਫਰੀ ਅੰਪਾਇਰ ਵੀ ਬਹੁਤ ਇਹਨਾਂ ਦੇ ਲੱਗਦੇ ਆ।
ਜੀ। ਹਾਂਜੀ। ਹੂੰ। ਅੱਛਾ ਜੀ।
ਤੁਸੀਂ ਹੁਣ ਤੁਹਾਨੂੰ ਜਿੱਦਾਂ ਕੋਈ ਹੁਣ ਅਮੈਰੀਕਾ ਵਾ, ਜਿੱਦਾਂ ਇਹ ਅਮੈਰੀਕਾ ਦੇਸ਼ ਆ, ਉਹ ਤਗੜਾ ਬਹੁਤ ਆ।
ਹਾਂਜੀ।
ਉਹਨਾਂ ਦੇ ਜਿੱਦੀ ਕਿ ਉਹਨਾਂ ਦੀ ਪਾਰਟੀਸਪੇਸ਼ਨ ਉਹਨਾਂ ਦੇ ਪਲੇਅਰਾਂ ਦੀ ਹੈ ਨਾ, ਉਹਨਾਂ ਦੇ ਜਿਹੜੀ ਟੈਕਨੀਕਲ ਬੰਦੇ ਵੀ ਬਹੁਤ ਜ਼ਿਆਦਾ ਲੱਗਦੇ ਆ, ਜਿਹੜੀ ਉਹਨਾਂ ਦੀ ਸਪੋਰਟ ਬਹੁਤ ਹੁੰਦੀ ਉਹਨਾਂ ਨੂੰ।
ਹਾਂਜੀ। ਜੀ।
ਇਹ ਜਦੋਂ ਮੈਂ ਟੀਮ ਗਿਆ ਵਾ, ਕੋਚਾਂ ਟੀਮਾਂ 'ਚ ਦੇਖਿਆ ਸੀ, ਨੈਸ਼ਨਲ 'ਤੇ ਵੀ ਦੇਖਦੇ ਰਹੇ ਆ ਕਿ ਮੈਚ ਹੋਣਾ, ਹਰ ਬੰਨੇ ਹਰਿਆਣਾ ਛਾਇਆ, ਕੋਈ ਛਾਇਆ, ਉਹਨਾਂ ਦੇ ਰੈਫਰੀ ਜਿਹੜੇ ਨਾ ਉਹ ਬੜੇ, ਕੋਈ ਰਾਜਸਥਾਨ ਜੋਬ ਕਰਨ ਡਿਆ, ਕੋਈ ਸਾਈ 'ਚ ਕਰਨ ਡਿਆ, ਕੋਈ ਕਿਤੇ ਕਰਨ ਡਿਆ।
ਹੂੰ ਹੂੰ। ਹਾਂਜੀ।
ਉਹ ਸਾਰੇ ਜਦੋਂ ਬਾਊਟ ਹੋਣੀ, ਅਲਟੀਮੇਟਲੀ ਜੇ ਚਾਰ ਬੰਦੇ ਕੁਸ਼ਤੀ ਚਲਾਉਂਦੇ ਆ, ਰੈਫਰੀ, ਮੈਟ ਚੇਅਰਮੈਨ, ਜੱਜ, ਟਾਈਮ ਕੀਪਰ, ਉਹਨਾਂ 'ਚ ਇੱਕ ਹਰਿਆਣੇ ਦਾ ਹੋਣਾ ਹੀ ਹੋਣਾ ਜੀ।
ਹਾਂਜੀ। ਹਾਂਜੀ। ਅੱਛਾ ਜੀ।
ਅਤੇ ਨੈਚੁਰਲੀ ਥੋੜ੍ਹਾ ਬਹੁਤਾ ਉਹਦਾ ਲਗਾਅ ਵੀ ਹੁੰਦਾ ਵਾ, ਹਰ ਬੰਦਾ ਥੋੜ੍ਹਾ ਬਹੁਤਾ ਪਾਰਸ਼ੀਅਲਟੀ ਵੀ ਕਰਦੇ ਆ।
ਹੂੰ।
ਚਲੋ ਅਸੀਂ ਇਹ ਨਹੀਂ ਕਹਿੰਦੇ ਕਿ, ਬਟ ਉਹਦੇ ਨਾਲ ਫਾਇਦਾ ਬਹੁਤ ਹੁੰਦਾ ਵਾ, ਜਿਹੜੀ ਆਪਣੀ ਟੀਮ ਆ, ਜਿਹੜੀ ਆਪਣੀ ਜਿਹੜਾ ਖੇਡ ਰਿਹਾ ਉਹਨੂੰ ਬਹੁਤ ਸਪੋਰਟ ਮਿਲਦੀ ਹੈ।
ਜੀ। ਹੂੰ।
ਉਦੋਂ ਫਿਰ ਇੱਕ ਮੈਂ ਭਲਵਾਨ ਜੀ ਸੀ, ਮੈਂ ਅਸੀਂ ਜਾਣੀ ਸੀ ਟੀਮ ਆਪਣੀ ਹੰਗਰੀ ਦੋ ਹਜ਼ਾਰ ਇੱਕ ਦੇ ਵਿੱਚ।
ਅੱਛਾ ਜੀ। ਜੀ।
ਜਦੋਂ ਉੱਥੇ ਗਏ, ਉਹ ਕਹਿੰਦੇ ਯਾਰ ਰੈਫਰੀ ਕੋਰਸ ਚੱਲਣ ਡਿਆ, ਅਤੇ ਭਲਵਾਨ ਜੀ ਕਹਿੰਦੇ ਯਾਰ ਤੂੰ ਪੜ੍ਹਿਆ ਲਿਖਿਆ ਰੈਫਰੀ ਕੋਰਸ ਕਰ ਯਾਰ, ਵਧੀਆ ਹੁੰਦਾ ਰੈਫਰੀ ਕੋਰਸ, ਆਪਣਾ ਬੰਦੇ ਰੈਫਰੀ ਬਣ।
ਹੂੰ। ਹੂੰ।
ਨੈਸ਼ਨਲ ਰੈਫਰੀ ਤਾਂ ਮੈਂ ਹੈਗਾ ਹੀ ਸੀ ਇੱਥੇ, ਕਿਉਂਕਿ ਇੱਥੇ ਚੱਲੀ ਜਾਂਦਾ ਸੀ ਆਪਣਾ ਜਾਣਾ, ਮੈਂ ਐਜ਼ ਰੈਫਰੀ ਜਾਣਾ, ਕਿਉਂਕਿ ਮੇਰੇ ਕੋਲ ਰਿਕਾਰਡ ਦਾ ਕੰਮ ਬਹੁਤ ਕਰਾਉਂਦੇ, ਡਰਾ ਡਰੂਜ਼ ਵਾਲਾ ਨਾ ਜੀ, ਉਹਦਾ ਬੜਾ ਮਾਸਟਰ ਸੀ ਮੈਂ, ਅਤੇ ਮੈਨੂੰ ਉਹਦੇ 'ਤੇ ਲਾ ਦੇਣਾ।
ਹਾਂਜੀ। ਹਾਂਜੀ। ਜੀ।
ਫਿਰ ਬਾਅਦ 'ਚੋਂ ਜਦੋਂ ਮੈਂ ਉੱਥੇ ਦੋ ਹਜ਼ਾਰ ਇੱਕ ਗਿਆ ਨਾ, ਉਸ ਤੋਂ ਬਾਅਦ ਫਿਰ ਮੈਨੂੰ ਅੰਤਰਰਾਸ਼ਟਰੀ ਰੈਫਰੀ ਦੀ ਜਦੋਂ ਪਹਿਲੀ ਵਾਰੀ ਮੈਂ ਉਹ 'ਚ ਗਿਆ।
ਜੀ।
ਫਿਰ ਉਸ ਤੋਂ ਬਾਅਦ ਮੈਂ ਹੰਗਰੀ ਤੋਂ ਬਾਅਦ ਜਰਮਨ ਕੀ ਲਟੀਵੀਆ ਆ ਗਏ, ਫਿਰ ਇੱਧਰ ਇਟਲੀ ਆ ਗਏ ਦੋ ਵਾਰੀ, ਫਿਰ ਯੂ ਐਸ ਏ ਭੇਜਿਆ।
ਹਾਂਜੀ।
ਕਾਮਨਵੈਲਥ ਗੇਮਜ਼ ਵਾਲਿਆਂ ਨੇ ਸਾਨੂੰ ਚਾਰ ਬੰਦਿਆਂ ਨੂੰ ਸਿਲੈਕਟ ਕੀਤਾ ਸੀ ਕਾਮਨਵੈਲਥ ਗੇਮਜ਼ ਇੰਡੀਆ 'ਚ ਜਦੋਂ ਦੋ ਹਜ਼ਾਰ ਦਸ 'ਚ ਹੋਣੀਆਂ ਸੀ।
ਜੀ। ਹਾਂਜੀ।
ਉਹਦੇ ਵਿੱਚ ਆਪਣੇ ਜਗਜੀਤ ਆਪਣੇ ਸਰੋਆ ਜਿਹੜੇ ਉਹ ਪੰਜਾਬ ਦੇ ਅਤੇ ਇੱਕ ਮੈਂ, ਦੋ ਅਤੇ ਆਪਣੇ ਇੱਕ ਹਰਿਆਣੇ ਦੇ ਸੀ ਅਤੇ ਅਸ਼ੋਕ ਓਲੰਪੀਅਨ, ਅਤੇ ਇੱਕ ਆਪਣੇ ਵਰਿੰਦਰ ਮਲਿਕ।
ਹਾਂਜੀ। ਜੀ। ਹੂੰ।
ਚਾਰ ਬੰਦਿਆਂ ਨੂੰ ਕਾਮਨਵੈਲਥ ਦੇ ਖਰਚੇ ਸਾਨੂੰ ਅਪਗ੍ਰੇਡ ਕਿ ਇੰਡੀਆ ਦੇ ਵਿੱਚ ਹੋਣੀ, ਇਹਨਾਂ ਨੂੰ ਕੁਛ ਨਾ ਕੁਛ ਅਪਗ੍ਰੇਡ ਆਪਣੇ ਬੰਦੇ ਹੋਣਗੇ ਤਾਂ ਇਹਨਾਂ ਕੋਲ ਚੰਗਾ ਕੰਮ ਲਵਾਂਗੇ ਕਾਮਨਵੈਲਥ ਵਾਸਤੇ।
ਜੀ। ਬਿਲਕੁਲ। ਜੀ।
ਉੱਥੇ ਭੇਜਿਆ ਸਾਨੂੰ ਅਮਰੀਕਾ, ਸਾਨੂੰ ਫਾਰਗੋ ਨੋਰਥ ਡਕੋਟਾ, ਉੱਥੋਂ ਹੀ ਕੋਰਸ ਕਰਕੇ ਆਏ ਫਿਰ।
ਹੂੰ। ਜੀ।
ਅਤੇ ਬਸ ਉੱਥੋਂ ਆ ਕੇ ਫਿਰ ਚੱਲੀ ਜਾਂਦੇ ਬਹੁਤ ਸਟੇਟਾਂ 'ਚ ਗਏ, ਬੜੀਆਂ ਇੰਟਰਨੈਸ਼ਨਲ ਗਏ, ਜਿੱਥੇ ਰੈਫਰੀ ਜਾਣਾ ਵਧੀਆ।
ਜੀ।
ਯੂਕਰੇਨ ਗਏ ਆ, ਬਹੁਤ ਤਕੜਾ ਕੰਪੀਟੀਸ਼ਨ ਹੁੰਦਾ ਉੱਥੇ ਵੀ ਯੂਕਰੇਨ ਬਹੁਤ ਆਪਣੇ ਇੱਦਾਂ ਬਰਾਹੇ ਮੁਸਤਫਾ ਕੱਪ ਹੁੰਦਾ ਸਾਡਾ ਇੱਥੇ, ਉਹਦਾ ਬਹੁਤ ਤਕੜਾ ਕੱਪ ਆ ਆਪਣੇ ਇਹਦੇ 'ਚ ਮਿਸਰ 'ਚ, ਇਜਿਪਟ, ਬਹੁਤ ਲਗਭਗ ਤੀਹ ਕੰਟਰੀਆਂ ਮੈਂ ਗਿਆ ਸਾਰਾ ਵਿਜਿਟ ਕੀਤਾ ਵਾ ਬਾਹਰ, ਜਿਨ੍ਹਾਂ 'ਚ ਮੈਂ ਜਾ ਕੇ ਓਫੀਸ਼ੀਏਟਿੰਗ ਵੀ ਕੀਤੀ ਹੈ ਜੀ।
ਜੀ। ਜੀ। ਅੱਛਾ ਜੀ। ਹੂੰ। ਜੀ। ਜੀ। ਸੋ ਇਹ ਵੀ ਬੜੇ ਮਾਣ ਵਾਲੀ ਗੱਲ ਹੈ ਕਿ ਪੰਜਾਬ ਵਿੱਚੋਂ ਜਿੱਥੇ ਕੁਸ਼ਤੀ ਖਿਡਾਰੀ ਵਜੋਂ ਤੁਸੀਂ ਆਪਣਾ ਨਾਂ ਚਮਕਾਇਆ, ਉੱਥੇ ਅੰਤਰਰਾਸ਼ਟਰੀ ਪੱਧਰ ਉੱਤੇ ਇੱਕ ਰੈਫਰੀ ਵਜੋਂ ਵੀ ਹਾਜ਼ਰੀ ਲਵਾਈ।
ਹਾਂਜੀ।
ਅਤੇ ਇਸ ਸਮੁੱਚੇ ਸਮੇਂ ਦੌਰਾਨ ਜਦੋਂ ਤੁਸੀਂ ਕੁਸ਼ਤੀਆਂ ਨੂੰ ਬਿਲਕੁਲ ਨੇੜਿਓਂ ਵੇਖਿਆ, ਕੀ ਤਬਦੀਲੀ ਮਹਿਸੂਸ ਕੀਤੀ ਤੁਸੀਂ ਪਹਿਲੇ ਸਮਿਆਂ ਵਿੱਚ ਜਾਂ ਕਈ ਦਹਾਕਿਆਂ ਪਹਿਲਾਂ ਜਿਹੋ ਜਿਹੀ ਕੁਸ਼ਤੀ ਚੱਲਦੀ ਸੀ ਅਤੇ ਜੋ ਹੁਣ ਇਸ ਵੇਲੇ ਤੁਸੀਂ ਆਲਮ ਵੇਖ ਰਹੇ ਹੋ, ਕੀ ਫਰਕ ਤੁਹਾਨੂੰ ਮਹਿਸੂਸ ਹੁੰਦਾ ਹੈ?
ਫਰਕ ਦੇਖੋ ਇਹਦੇ 'ਚ ਇਹ ਵਾ ਕਿ ਜਿਹੜਾ ਪਹਿਲਾਂ ਕੁਸ਼ਤੀ ਸੀ ਨਾ, ਪਹਿਲਾਂ ਸਾਡੀ ਕੁਸ਼ਤੀ ਸੀ ਅਖਾੜੇ ਦੀ, ਮਿੱਟੀ ਦੀ, ਮੱਡ ਦੀ ਜੀ।
ਹਾਂਜੀ। ਹੂੰ।
ਉਹਦੇ ਵਿੱਚ ਕਦੋਂ ਉਹਦੇ ਵਿੱਚ ਕਰਨ ਵਾਸਤੇ ਕੀ ਚਾਹੀਦਾ ਹੁੰਦਾ ਸੀ ਭਲਵਾਨ ਨੂੰ, ਬਹੁਤ ਹੀ ਟਕਨੀਕ ਅਤੇ ਮੁਨੱਸਰ ਨਹੀਂ ਸੀ ਜ਼ਿਆਦਾ।
ਹਾਂਜੀ।
ਉਹਦੇ 'ਚ ਤੁਹਾਡਾ ਜਿਸਮਾਨੀ ਜਿਹੜਾ ਜੁੱਸਾ ਬਹੁਤ ਮਜ਼ਬੂਤ ਚਾਹੀਦਾ ਏ।
ਜ਼ੋਰ।
ਉਹ 'ਚ ਕੀ ਉਸਤਾਦ ਕੀ ਕਰਦੇ ਹੁੰਦੇ ਸੀ ਜੋ ਦੋ ਦੋ ਹਜ਼ਾਰ ਬੈਠਕਾਂ
ਹੂੰ।
ਡੰਡ ਕਢਾਉਣੇ ਆ, ਚਾਰ ਚਾਰ ਹਜ਼ਾਰ, ਤਿੰਨ ਤਿੰਨ ਹਜ਼ਾਰ ਡੰਡ ਕੱਢੀ ਜਾਣ ਡਿਆ ਜੀ ਬੰਦਾ।
ਹਾਂਜੀ।
ਉਹਦੇ ਨਾਲ ਤਕ ਤਾਕਤ ਬਹੁਤ ਆਉਂਦੀ ਸੀ, ਕਿਉਂਕਿ ਮਿੱਟੀ ਦੀ ਕੁਸ਼ਤੀ ਲੜਨੀ ਸੀ। ਮਿੱਟੀ ਦੀ ਕੁਸ਼ਤੀ ਵਿੱਚ ਉਹ ਬੰਦਾ ਉੱਥੇ ਜਦੋਂ ਅਸੀਂ ਬਾਹਰ ਜਾ ਕੇ ਦੇਖਿਆ ਕਿ ਉਹ ਲੋਕ ਤਾਂ ਆਪ ਜਿਮ ਆ ਗਏ ਆ ਬੜੇ ਤਗੜੇ ਤਗੜੇ, ਕਿ ਜਿਹੜੀ ਅਸੀਂ ਦੋ ਦੋ ਘੰਟੇ ਪ੍ਰੈਕਟਿਸ ਕਰਦੇ ਹਾਂ, ਪੰਦਰਾਂ ਮਿੰਟ 'ਚ ਤੁਹਾਨੂੰ ਓਨੀ ਪ੍ਰੈਕਟਿਸ ਦਾ ਹੋ ਗਿਆ।
ਹੂੰ। ਹਾਂਜੀ ਹਾਂਜੀ। ਜੀ।
ਫਿਰ ਸਭ ਤੋਂ ਵੱਡੀ ਗੱਲ ਪਤਾ ਲੱਗੀ, ਡਾਈਟ ਬਾਰੇ ਪਤਾ ਲੱਗਾ ਕਿ ਉਹ ਡਾਈਟ ਖਾਂਦੇ ਆ, ਉਹਨਾਂ ਦੀ ਸਾਰੀ ਡਾਈਟ ਜਿਹੜੀ ਹੈ ਮੈਡੀਕਲੀ ਜਿਹੜੀ ਉਹਨਾਂ ਦੇ ਉੱਥੇ ਉਹਨਾਂ ਦੇ ਵਰਕ ਕਰਦੀ ਉੱਪਰ ਪੂਰੀ ਇੱਕ ਉਹਨਾਂ ਨੇ ਬਣਾਈ ਹੋਈ ਹੈ, ਆਪਣੇ ਵਿੰਗ ਹੀ ਵੱਖਰਾ ਬਣਿਆ।
ਹੂੰ ਹੂੰ ਜੀ।
ਜਿਹੜਾ ਅਸੀਂ ਮੰਨ ਲਓ ਘਿਓ ਕਿੱਲੋ ਕਿੱਲੋ, ਦੋ ਦੋ ਕਿੱਲੋ ਪੀ ਕੇ, ਬਦਾਮ ਖਾ ਕੇ ਛੇ ਛੇ ਕਿੱਲੋ, ਉਹ ਦੋ ਚਮਚੇ ਖਾਂਦੇ ਆ, ਉਹ ਬਣਾ ਕੇ ਕੋਈ ਉਹਨਾਂ ਨੇ ਜਿਹੜਾ ਪਾਊਡਰ ਪਾਊਡਰ ਜਿਹੜੇ ਬਣਾਉਂਦੇ ਕਰਕੇ ਉਹਨਾਂ ਨੂੰ ਉਹ ਸਪਲੀਮੈਂਟ ਵਗੈਰਾ ਉਹ ਖਾ ਕੇ ਉਹਨਾਂ ਨੂੰ ਲੋੜ ਹੀ ਨਹੀਂ ਵਹੀ ਪਹਿਲਾਂ ਨੂੰ ਪਚਾਉਣਾ, ਉਹ ਫੇਰ ਫਿੱਟ ਦੇ ਫਿੱਟ।
ਹੂੰ ਹਾਂਜੀ। ਹੂੰ ਹੂੰ ਜੀ।
ਫਿਰ ਕੁਸ਼ਤੀ ਦਾ ਫਰਕ ਤਾਂ ਆਪੇ ਹੀ ਪੈਣਾ ਹੀ ਪੈਣਾ। ਉਹਨਾਂ ਦੀ ਸਪੀਡ ਬਹੁਤ ਆ, ਮੈਟਾਂ 'ਤੇ ਕਰਨੀ, ਉਹ ਦੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਮਿੱਟੀ ਬਹੁਤ ਘੱਟ ਕਰਦੇ ਉਹ, ਉਹਨਾਂ ਦੇ ਮੈਟ ਦੇ ਉੱਤੇ ਕੁਸ਼ਤੀ ਕਰਨੀ ਬੂਟ ਪਾ ਕੇ।
ਹੂੰ ਹੂੰ
ਹੁਣ ਸਾਡਾ ਭਲਵਾਨ ਜਦੋਂ ਪਹਿਲੀ ਵਾਰੀ ਮੈਟ 'ਤੇ ਚੜ੍ਹਦਾ ਸੀ, ਉਹਦੇ ਲਈ ਬੜਾ ਔਖਾ ਹੋ ਜਾਂਦਾ।
ਹੂੰ ਹੂੰ
ਸਾਡੇ ਭਲਵਾਨ ਜਦੋਂ ਕੋਈ ਮੈਟ ਮਿੱਟੀ ਤੋਂ ਜਾ ਕੇ ਇੱਕਦਮ ਮੈਟ ਦੇਖਦਾ, ਕਹਿੰਦਾ ਯਾਰ ਮੈਟ 'ਤੇ ਬੂਟ ਵੀ ਪਾਉਣੇ, ਮੈਂ ਤਾਂ ਅਖਾੜੇ 'ਚ ਮੱਥਾ ਟੇਕ ਕੇ ਜਾਂਦਾ, ਇਹ ਚੀਜ਼ਾਂ ਜੇ ਉਹ।
ਹੂੰ ਜੀ।
ਉਹ ਫਿਰ ਜਦੋਂ ਮੈਟ ਉਹਦਾ ਪੈਰ ਨਹੀਂ ਟਿਕਦਾ ਜਦੋਂ ਮੈਟ ਦੇ ਉੱਤੇ।
ਹੂੰ
ਪਰ ਹੌਲੀ ਹੌਲੀ ਸਰਕਾਰ ਨੇ, ਮੈਂ ਕਹਿੰਦਾ ਪੰਜਾਬ ਦੀ ਭਲਵਾਨੀ ਵਿੱਚ ਤਾਂ ਭਲਵਾਨ ਜੀ ਦਾ, ਕਰਤਾਰ ਸਿੰਘ ਹੋਰਾਂ ਦਾ ਬੜਾ ਯੋਗਦਾਨ ਆ, ਕਿਉਂਕਿ ਉਹ ਸੰਸਥਾ ਦੇ ਪ੍ਰਧਾਨ ਰਹੇ ਬਹੁਤ ਜ਼ਿਆਦਾ, ਅਤੇ ਉਹਨਾਂ ਦਾ ਇੱਕੋ ਟੀਚਾ ਹੁੰਦਾ ਕਿ ਵੱਧ ਤੋਂ ਵੱਧ ਵੱਡੇ ਟੂਰਨਾਮੈਂਟ ਕਰਾਉਂਦੇ ਸੀ ਪੰਜਾਬ ਸਾਰੇ 'ਚ।
ਜੀ। ਹੂੰ ਜੀ।
ਫਿਰ ਉਸ ਤੋਂ ਬਾਅਦ ਉਹਨਾਂ ਨੇ ਦੂਜਾ ਆਪਣੇ ਮੈਟਾਂ ਦੇ ਉੱਤੇ ਲਿਆਉਣਾ ਲੋਕਾਂ ਨੂੰ ਕਿ ਮੈਟ 'ਤੇ ਆਓ ਕੁਸ਼ਤੀ।
ਹੂੰ
ਉਹਨਾਂ ਨੇ ਹਰ ਵਾਰੀ ਗਰੇਜ ਮਿੱਟੀ 'ਚ ਸਾਡੇ ਪੰਜਾਬ ਦਾ ਤੁਸੀਂ ਦੋ ਸੌ ਕਰੋੜ ਰੁਪਏ ਦਾ ਹਰ ਸਾਲ ਦਾ ਬਜਟ ਆ ਜਿਹੜਾ ਅਸੀਂ ਮਿੱਟੀ ਦੇ ਭਲਵਾਨਾਂ ਨੂੰ ਛਿੰਝਾਂ 'ਚ ਦਿੰਦੇ ਹਾਂ ਨਾ ਜੀ।
ਜੀ। ਹੂੰ ਹੂੰ
ਔਰ ਇਹ ਨਹੀਂ ਕਹਿੰਦੇ ਛਿੰਝਾਂ 'ਚ ਦਿਓ, ਪਰ ਉਹ ਉਹ ਸਾਡੇ ਭਲਵਾਨਾਂ ਦਾ ਹੁਣ ਟੀਚਾ ਹੀ ਬਣ ਗਿਆ ਕਿ ਥੋੜ੍ਹੀ ਬਹੁਤੀ ਕਰਕੇ ਤਗੜੇ ਹੋ ਕੇ ਮਿੱਟੀ 'ਚ, ਉਹ ਮਿੱਟੀ ਵੱਲ ਨੂੰ ਪ੍ਰੈਫਰੈਂਸ ਦੇਣੀ ਸ਼ੁਰੂ ਕਰ ਗਏ। ਉਸ ਕਰਕੇ ਪੰਜਾਬ ਦੀ ਭਲਵਾਨੀ ਨੂੰ ਥੋੜ੍ਹਾ ਜਿਹਾ ਫਰਕ ਪਿਆ, ਨਹੀਂ ਤਾਂ ਵਿੱਚ ਹੁਣ ਕਾਫੀ ਜਿਹੜੇ ਸਾਡੇ ਸੈਂਟਰ ਇਸ ਵੇਲੇ ਮੈਟ 'ਤੇ ਚੱਲਣ ਕਰਕੇ ਸਾਡੀ ਕੁਸ਼ਤੀ ਕਾਫੀ ਉੱਤੇ ਗਈ ਹੈ।
ਜੀ ਜੀ। ਜੀ।
ਮੈਟ 'ਤੇ ਕਰਨ ਨਾਲ ਹੀ ਫਾਇਦਾ ਵਾ, ਕਿਉਂਕਿ ਮੈਟ 'ਤੇ ਹੀ ਏਸ਼ੀਅਨ ਗੇਮਸ ਨੈਸ਼ਨਲ ਮੈਟ 'ਤੇ ਹੋਣੀ, ਸਟੇਟ ਮੈਟ 'ਤੇ ਹੋਣੀ, ਜਿੰਨੇ ਵੀ ਰਿਕਮੈਂਡਡ ਜਿੰਨੇ ਵੀ ਹੈ ਮਾਨਤਾ ਪ੍ਰਾਪਤ ਟੂਰਨਾਮੈਂਟ ਮੈਟ 'ਤੇ ਹੋਣੇ ਆ ਜੀ।
ਹੂੰ ਬਿਲਕੁਲ ਬਿਲਕੁਲ।
ਮਿੱਟੀ 'ਚ ਤਾਂ ਇਹ ਵਾ ਕਿ ਸਾਨੂੰ ਇੱਕ ਪਿੰਡ ਦੋ ਪਿੰਡ 'ਚ ਪਤਾ ਲੱਗਦਾ ਕਿ ਭਲਵਾਨ ਜਿੱਤ ਗਿਆ ਜੀ, ਇਹ ਆਪਾਂ ਨੇ ਪਟਕਾ ਜਿੱਤ ਲਿਆ ਅਤੇ ਇੱਕ ਗੁਰਜ ਪੈਸੇ ਇੱਕ ਵਾਰੀ ਲੈ ਕੇ ਅਸੀਂ ਜਾ ਜਾਂਗੇ।
ਜੀ। ਹੂੰ
ਅਤੇ ਪਰ ਜਿਹੜਾ ਅਸਲੀ ਤੁਹਾਡੀ ਪਹਿਚਾਣ ਤੁਹਾਨੂੰ ਮੈਟ ਨੇ ਦਿਵਾਉਣੀ ਹੈ। ਮੈਟ ਕਰਕੇ ਹੀ ਕੁਸ਼ਤੀ ਦਾ ਫਰਕ ਵਾ, ਜਿਹੜੇ ਬੰਦੇ ਮੈਟ 'ਤੇ ਕਰਦੇ ਚੰਗੇ ਉਸਤਾਦਾਂ ਕੋਲ, ਚੰਗੇ ਟ੍ਰੇਨਿੰਗ ਸੈਂਟਰਾਂ 'ਚ ਕਰਦੇ ਆ ਉਹ।
ਜੀ। ਜੀ। ਹੂੰ ਸੋ ਸਮੇਂ ਦੇ ਹਾਣ ਨਾਲ ਹੋਣਾ ਵੀ ਜ਼ਰੂਰੀ ਹੈ।
ਜੀ
ਜਿਸ ਤਰੀਕੇ ਦੇ ਅੰਤਰਰਾਸ਼ਟਰੀ ਪੱਧਰ ਉੱਤੇ ਪੈਮਾਨੇ ਚੱਲ ਰਹੇ ਨੇ, ਮੈਟ ਦੀ ਆਪਾਂ ਗੱਲ ਕੀਤੀ, ਉਹ ਸਮੇਂ ਦੇ ਨਾਲ ਨਾਲ ਚੱਲਣਾ ਜ਼ਰੂਰੀ ਹੈ ਤਾਂ ਜੋ ਸਾਡੀ ਕੁਸ਼ਤੀ ਵੀ ਜਿਹੜੀ ਆ ਉਹ ਪ੍ਰਾਪਤੀਆਂ ਦੇ ਰਾਹ ਉੱਤੇ ਤੁਰ ਸਕੇ।
ਬਿਲਕੁਲ ਜੀ, ਬਿਲਕੁਲ।
ਅਤੇ ਗੱਲ ਜਦੋਂ ਹੋ ਰਹੀ ਹੈ ਕੁਸ਼ਤੀਆਂ ਦੀ, ਮੈਟ ਦੀ, ਖਿਡਾਰੀਆਂ ਦੀ, ਤਾਂ ਆਪਾਂ ਇਸ ਗੱਲ ਉੱਪਰ ਚਰਚਾ ਕੀਤੀ ਹੈ ਕਿੰਨਾ ਫਰਕ ਆਇਆ ਅਤੇ ਖਿਡਾਰੀ ਜਿਹੜੇ ਆ ਰਹੇ ਨੇ ਇਸ ਖੇਡ ਵਿੱਚ, ਨੌਜਵਾਨ ਜਿਹੜੇ ਆ ਰਹੇ ਨੇ, ਤੁਸੀਂ ਬਤੌਰ ਕੋਚ ਵੀ ਉਹਨਾਂ ਨੂੰ ਵੇਖਿਆ ਹੈ, ਕਿਹੜੇ ਗੁਣ 'ਚ ਤੁਹਾਨੂੰ ਲੱਗਦਾ ਨੇ ਕਿ ਆਹ ਖਿਡਾਰੀ ਵਿੱਚ ਗੁਣ ਹੋਣੇ ਜ਼ਰੂਰੀ ਨੇ। ਤੁਹਾਡੇ ਹਿਸਾਬ ਨਾਲ ਕਿਹੋ ਜਿਹਾ ਇੱਕ ਖਿਡਾਰੀ ਦਾ ਟੀਚਾ ਹੋਣਾ ਚਾਹੀਦਾ, ਉਹਦਾ ਤਿਆਰੀ ਕਰਨ ਦਾ ਢੰਗ ਹੋਣਾ ਚਾਹੀਦਾ?
ਇਹ ਜਦੋਂ ਕੋਈ ਬੱਚਾ ਆਉਂਦਾ ਨਾ ਟ੍ਰੇਨਿੰਗ ਕਰਨ, ਪਹਿਲਾਂ ਤਾਂ ਅਸੀਂ ਦੇਖਦੇ ਕਿ ਇਹ ਬੱਚਾ ਆਇਆ ਕਿੱਥੋਂ ਆ।
ਹਾਂਜੀ। ਹੂੰ
ਪਹਿਲਾਂ ਜੇ ਤਾਂ ਉਹਦੇ ਮਾਂ ਬਾਪ ਨੂੰ ਸ਼ੌਂਕ ਹੈ ਨਾ ਜੀ, ਜਿਸ ਘਰ ਦੇ ਵਿੱਚ ਮਾਂ ਨੂੰ, ਸਪੈਸ਼ਲੀ ਮਾਂ ਨੂੰ ਸ਼ੌਂਕ ਹੋਊਗਾ ਨਾ, ਉਹ ਘਰ 'ਚ ਬੱਚੇ ਨੂੰ ਠਾਣ ਲਵੇ ਕਿ ਮੈਂ ਆਪਣੇ ਬੱਚੇ ਨੂੰ ਖਿਡਾਰੀ ਬਣਾਉਣਾ ਵਾ, ਅਤੇ ਉਹ ਬੱਚਾ ਖਿਡਾਰੀ ਬਣੂਗਾ ਹੀ ਬਣੂਗਾ।
ਜੀ। ਹੂੰ ਹੂੰ ਜੀ।
ਅਸੀਂ ਜਦੋਂ ਗੱਲਾਂ ਕਰਦੇ ਹਾਂ, ਮਾਂ ਬਾਪ ਨੂੰ ਕਿੰਨਾ ਕੁ ਸ਼ੌਂਕ ਆ, ਬੱਚੇ ਨੂੰ ਕਿੰਨਾ ਸ਼ੌਂਕ ਆ, ਅਸੀਂ ਪੰਦਰਾਂ ਵੀਹ ਦਿਨ ਉਹਨੂੰ ਸਿਰਫ ਇਹੋ ਹੀ ਚੀਜ਼ਾਂ ਦੇਖਦੇ ਹਾਂ ਕਿ ਜੇ ਇਹਨੂੰ ਇੱਦਾਂ ਕਰਾਂਗੇ, ਇਹ ਛੱਡ ਕਿੰਨੀ ਕੁ ਉਹਦੀ ਆਪਣੀ ਸੈਂਸ ਹੈਗੀ ਹੈ, ਕਿੰਨਾ ਕੁ ਕੀ ਕਰਦੇ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਦੇਖਦੇ ਕਿ ਪਹਿਲਾਂ ਬੱਚੇ ਦੇ ਅੰਦਰ ਕੀ ਉਹਦਾ ਬੋਡੀ ਸਟਰਕਚਰ ਕਿੱਦਾਂ ਦਾ ਵਾ, ਕਿ ਬੋਡੀ ਸਟਰਕਚਰ ਚਲੋ ਜੇ ਨਹੀਂ ਵੀ ਆਪਾਂ ਬਣਾਈਏ, ਕੀ ਉਹ ਇੰਨੀ ਉਹਦੇ ਅੰਦਰ ਹੈਗੀ ਹੈ ਕਿ ਆਪਣੇ ਪੇਸ਼ੈਂਸ ਵੀ ਕਿ ਹਾਂ ਝੱਲੇ ਕਿ ਬੰਦਾ ਕਿੱਦਾਂ।
ਹੂੰ
ਉਹ ਸਾਰਾ ਉਹਨੂੰ ਦੇਖਣ ਤੋਂ ਬਾਅਦ ਅਸੀਂ ਉਹਨੂੰ ਬੇਸਿਕ ਤੌਰ 'ਤੇ ਪਹਿਲਾਂ ਤਿਆਰ ਕਰਦੇ। ਜਿਹੜੇ ਬੇਸਿਕ ਬੱਚੇ ਨਰਸਰੀਆਂ 'ਚ ਤਿਆਰ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੀ ਕੋਚਿੰਗ।
ਹੂੰ ਹੂੰ ਹਾਂਜੀ। ਜੀ।
ਸਾਡੇ ਕੋਲ ਤਾਂ ਜ਼ਿਆਦਾ ਬੱਚੇ ਆਉਂਦੇ, ਜਿੱਦਾਂ ਅਸੀਂ ਪੰਜਾਬ ਪੁਲਿਸ 'ਚ ਲੱਗ ਗਏ, ਸਾਨੂੰ ਬਣੇ ਬਣਾਏ ਨੈਸ਼ਨਲ ਮੈਡਲਿਸਟ ਬੰਦੇ ਨੇ ਭਰਤੀ ਹੋਣਾ ਵਾ, ਉਹਨੂੰ ਤਾਂ ਅਸੀਂ ਡੇਲੀ ਦਾ ਇੱਕ ਸ਼ਡਿਊਲ ਬਣਾ ਦੇਣਾ ਵਾ।
ਹੂੰ ਅੱਛਾ ਜੀ।
ਅਸੀਂ ਉਹਨਾਂ ਨੂੰ ਕੀ ਸਮਝਾਉਣਾ, ਹਰ ਬੰਦਾ ਆਪਣੇ ਨੂੰ ਸਮਝਿਆ।
ਹੂੰ ਬਿਲਕੁਲ
ਸਿਰਫ ਡਿਸਿਪਲਨ ਉੱਥੇ ਮੇਨਟੇਨ ਕਰਨਾ ਜ਼ਰੂਰੀ ਹੁੰਦਾ।
ਜੀ।
ਜਦੋਂ ਇੱਕ ਨਰਸਰੀ 'ਚੋਂ ਬੱਚੇ ਨੂੰ ਅਖਾੜੇ 'ਚੋਂ ਤਿਆਰ ਕਰਨਾ ਨਾ, ਉਹਦੇ 'ਤੇ ਬੜੀ ਮਿਹਨਤ ਕਰਨੀ, ਉਹਨੂੰ ਬੱਚਿਆਂ ਵਾਂਗ ਪਾਲਣਾ ਪੈਂਦਾ, ਯਾਰੀ ਪਾਉਣੀ ਪੈਂਦੀ ਉਹਦੇ ਨਾਲ।
ਹੂੰ ਜੀ।
ਜਾਂ ਉਹ ਦੁੱਖ ਤਕਲੀਫ ਜੀ ਬੱਚੇ ਦੀ ਪਤਾ, ਹੁਣ ਬੱਚਾ ਵਾ ਉਹ ਢਿੱਡ ਦੁਖਣ ਡਿਆ, ਉਹ ਡਰਦਾ ਦੱਸੇ ਹੀ ਨਾ, ਉਹਨੂੰ ਅਸੀਂ ਛੋਟਾ ਬੱਬਲ ਲਵਾਈ ਜਾਈਏ, ਉਹ ਅਗਲੇ ਦਿਨ ਦਾ ਉਹਦਾ ਪੇਟ ਉਹਨੇ ਵਿਚਾਰੇ ਦੇ ਹੋਰ ਉਹਦੀ ਵੱਧ ਜਾਣੀ ਬਿਮਾਰੀ।
ਹੂੰ ਹਾਂਜੀ।
ਉਹਦੇ ਨਾਲ ਫਿਰ ਅਸੀਂ ਦੇ ਹਰ ਹਰ ਤਰ੍ਹਾਂ ਦਾ ਯਾਰਾਨਾ ਦੋਸਤਾਨਾ ਪਾ ਕੇ ਸਾਨੂੰ ਮਹੀਨੇ ਦੋ ਤਿੰਨ ਮਹੀਨੇ 'ਚ ਪਤਾ ਲੱਗ ਜਾਂਦਾ ਕਿ ਇਹ ਬੰਦਾ ਕਰੂਗਾ ਕੁਛ ਨਾ ਕੁਛ, ਨਹੀਂ ਤਾਂ ਫਿਰ ਆਪਾਂ ਦੱਸ ਦਈਦਾ ਘਰਦਿਆਂ ਨੂੰ ਵੀ ਕਿ ਹਾਂ ਇਹ ਕਰ ਬੰਦੇ ਦੇ ਅੰਦਰ ਹੈਗਾ ਵਾ, ਭੱਜਣਾ ਸ਼ੌਂਕ ਰੱਖਦਾ ਵਾ ਇਹਦੇ ਅੰਦਰ ਵੀ।
ਹੂੰ ਜੀ। ਜੀ।
ਇਹ ਪੈਮਾਨੇ ਆ, ਬਾਕੀ ਆਪਣੀ ਆਪਣੀ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਇਹਦੇ ਕਿੱਦਾਂ ਦਾ ਸਟਾਈਲ ਆ, ਜਲਦੀ ਪਿਕ ਕਰ ਰਿਹਾ ਕਿ ਨਹੀਂ ਕਰ ਰਿਹਾ, ਕਿ ਜੇ ਆਪਾਂ ਜੋ ਇਹਨੂੰ ਲੈਸਨ ਦੇ ਰਹੇ ਹਾਂ, ਇਹੋ ਹੀ ਪੈਰਾਮੀਟਰਸ ਹੁੰਦੇ ਜਿੱਥੋਂ ਪਤਾ ਲੱਗਦਾ ਕਿ ਬੱਚਾ ਕੁਛ ਕਰ ਸਕਦਾ ਕਿ ਨਹੀਂ ਕਰ ਸਕਦਾ, ਕਿ ਸਾਡੀ ਗੱਲ ਨੂੰ ਆ ਕੇ ਚੁਟਕਲੇ ਸੁਣਾ ਕੇ ਸੁਣ ਕੇ ਤੇ ਨਹੀਂ ਘਰ ਭੱਜ ਜਾਂਦਾ, ਜਿਹਨੂੰ ਕੋਈ ਦਿੰਦੇ ਕੋਈ ਉਹਦਾ ਰਿਹਰਸਲ ਵੀ ਕਰਦਾ ਸੀ, ਬਾਅਦ 'ਚ ਰਿਵਾਈਜ਼ ਵੀ ਕਰਦਾ ਉਹਨੂੰ ਕਿ ਨਹੀਂ ਕਰਦਾ।
ਹੂੰ ਜੀ। ਹੂੰ ਹੂੰ ਜੀ।
ਇਹ ਚੀਜ਼ਾਂ ਸਾਰੀਆਂ ਦੇਖਣੀਆਂ ਪੈਂਦੀਆਂ, ਫਿਰ ਉਹਦੇ ਨਾਲ ਪਤਾ ਲੱਗਦਾ ਕਿ ਬੱਚਾ ਬਣੂਗਾ ਕਿ ਨਹੀਂ।
ਜੀ। ਸੋ ਬਹੁਤ ਨਜ਼ਦੀਕ ਤੋਂ ਇੱਕ ਕੋਚ ਨੇ ਵੇਖਣਾ ਹੁੰਦਾ, ਪਾਰਖੂ ਨਜ਼ਰ ਦੇ ਨਾਲ ਚੰਗੀ ਤਰ੍ਹਾਂ ਪਰਖਣਾ ਹੁੰਦਾ ਖਿਡਾਰੀ ਨੂੰ।
ਹਾਂਜੀ। ਕੋਚ ਨੂੰ ਯਾਰ ਬਣਨਾ ਪੈਂਦਾ ਜੀ ਉਹਦਾ ਬਿਲਕੁਲ ਨਾਲ ਹੋ ਕੇ।
ਜੀ।
ਕਈ ਵਾਰੀ ਤਾਂ ਇੱਥੇ ਇੱਦਾਂ ਦੇ ਵੀ ਭਲਵਾਨ ਜਿਹੜੇ ਬਹੁਤ ਹੁੰਦੇ ਆ ਕੋਚ, ਕਈ ਤਾਂ ਵਿਚਾਰੇ ਉਹਨਾਂ ਦੇ ਡਿੱਗ ਜਾਂਦੇ, ਇੰਨੀ ਕੁ ਮਿਹਨਤ ਕਰਾਉਂਦੇ ਆ, ਉਸ ਤੋਂ ਬਾਅਦ ਉਹਦੇ ਜਿਹੜੇ ਕੱਪੜੇ ਪਸੀਨੇ ਵਾਲੇ ਉਹ ਵੀ ਚੱਕ ਕੇ ਆਪ ਨਿਚੋੜ ਕੇ ਵਿਚਾਰੇ ਧੋ ਕੇ ਉੱਪਰ ਰੱਖਦੇ ਆ ਕਿ ਯਾਰ ਇਹ ਹੁਣ ਇਹਨੇ ਉਹ ਸ਼ਮਤਾ ਨਹੀਂ ਰਹੀ ਗੀ, ਉਹਦੇ ਮੋਢੇ ਬੈਗ ਟੰਗ ਕੇ ਉਹਨੂੰ ਉਹ ਕਹਿੰਦੇ ਚੱਲ ਹੁਣ ਪੁੱਤ ਘਰ ਚੱਲ ਤੂੰ ਆਪਣੇ।
ਹੂੰ ਜੀ। ਹੂੰ ਹੂੰ
ਅਤੇ ਬਾਕੀ ਮਤਲਬ ਇੱਥੇ ਤੱਕ ਜਾਂਦੇ ਆ, ਕਿਉਂਕਿ ਕੋਚ ਦੀ ਵੀ ਇੱਕ ਉਹਦਾ ਬੱਚਾ ਕਿਸੇ ਕੋਚ ਦਾ ਅਗਾਂਹ ਵੱਧਦਾ ਨਾ, ਅਤੇ ਕੋਚ ਨੂੰ ਵੀ ਉਨੀ ਉਹਦੇ ਅੰਦਰ ਆ ਪਾਵਰ ਆਉਂਦੀ, ਉਹਨੂੰ ਖੁਸ਼ੀ ਹੁੰਦੀ ਕਿ ਮੇਰੀ ਵੀ ਇੰਨੀ ਪਬਲੀਸਿਟੀ ਹੋਣੀ ਕਿ ਮੇਰਾ ਯਾਰ ਸਿਖਾਇਆ ਕੈਂਡੀਡੇਟ ਅੱਜ ਇੱਥੇ ਮੱਲਾਂ ਮਾਰਨ ਡਿਆ ਵਾ।
ਹੂੰ ਜੀ ਜੀ।
ਹਾਂਜੀ,
ਤੇ ਪੜ੍ਹਾਈ ਲਿਖਾਈ ਦਾ ਤੁਸੀਂ ਜ਼ਿਕਰ ਕੀਤਾ ਸੀ ਕਿ ਤੁਸੀਂ ਨਾਲੋਂ ਨਾਲ ਉਹ ਸਫ਼ਰ ਜਿਹੜਾ ਆਪਣਾ ਜਾਰੀ ਰੱਖਿਆ।
ਬਿਲਕੁਲ।
ਸੋ ਨੌਜਵਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਖੇਡਾਂ ਦੇ ਖੇਤਰ ਨਾਲ ਤਾਂ ਜੁੜਨਾ ਹੀ ਚਾਹੀਦਾ, ਪੜ੍ਹਾਈ ਲਿਖਾਈ ਦੀ ਕਿੰਨੀ ਅਹਿਮੀਅਤ ਮੰਨਦੇ ਹੋ, ਉਸ ਬਾਰੇ ਤੁਸੀਂ ਕਹੋਗੇ?
ਪੜ੍ਹਾਈ ਬਹੁਤ ਜ਼ਰੂਰੀ, ਤੁਸੀਂ ਕੁਛ ਵੀ ਕਰ ਲਓ, ਅੱਜ ਕੱਲ੍ਹ ਨੌਕਰੀ ਘੱਟੋ ਘੱਟ ਲੈਣੀ ਪਲੱਸ ਟੂ ਹੋਣਾ ਜ਼ਰੂਰੀ ਹੈ ਜੀ।
ਜੀ
ਮੈਂ ਤਾਂ ਕਹਿੰਦੇ ਕਿ ਸਾਰੇ ਬੱਚਿਆਂ ਨੂੰ ਨਾਲ ਪੜ੍ਹਾਈ ਬਹੁਤ ਜ਼ਰੂਰੀ ਹੈਗੀ।
ਜੀ
ਜਿੰਨੀ ਸਟੱਡੀ ਕਰ ਲਾਂਗੇ, ਨਹੀਂ ਤਾਂ ਅੱਜ ਨਹੀਂ ਪੜ੍ਹਾਂਗੇ, ਜੇ ਤਗੜੇ ਭਲਵਾਨ ਵੀ ਬਣ ਜਾਣ, ਕੱਲ੍ਹ ਨੂੰ ਵੱਡੇ ਅਫਸਰ ਬਣ ਜਾਣਗੇ ਨਾ, ਉੱਥੇ ਆ ਕੇ ਫਿਰ ਪੜ੍ਹਾਈ ਬਹੁਤ ਮਾਰ ਬੰਦੇ ਨੂੰ ਦਿੰਦੀ ਹੈ।
ਜੀ ਜੀ
ਮੰਨ ਲਓ ਅੱਜ ਮੈਂ ਹੈਗਾ ਵਾ ਉੱਧਰੋਂ ਮੈਂ ਮੈਡਲ ਭਾਵੇਂ ਓਲੰਪਿਕ 'ਚੋਂ ਲੈ ਆਇਆ, ਮੈਨੂੰ ਜੇ ਸਟੱਡੀ ਨਹੀਂ ਆਉਂਦੀ, ਮੈਨੂੰ ਗੌਰਮੈਂਟ ਨੇ ਪੋਸਟ ਦੇ ਦਿੱਤੀ ਬੜੀ ਵੱਡੀ, ਮੰਨ ਲਓ ਡਿਵੀਜ਼ਨਲ ਮੈਨੇਜਰ ਲਾ ਤਾ ਜੀ, ਅਸਿਸਟੈਂਟ ਲਾ ਤਾ ਜਾਂ ਰੇਲਵੇ 'ਚ ਲਾ ਤਾ ਜਾਂ ਕਿਤੇ ਲਾ ਤਾ, ਉਹ ਬੰਦੇ ਨੂੰ ਉੱਥੇ ਜਾ ਕੇ ਆਪਣਾ ਕੰਮ ਬਾਰੇ ਜਾਗਰੂਕ ਪੜ੍ਹਾਈ ਨਹੀਂ ਕਰ ਪਾਊਗਾ ਜਾਂ ਕਿਸੇ ਨੂੰ ਦੱਸ ਨਹੀਂ ਪਾਊਗਾ।
ਜੀ ਜੀ ਹੂੰ ਹੂੰ
ਅੱਜ ਕੱਲ੍ਹ ਤੁਹਾਨੂੰ ਪਤਾ ਹਰ ਚੀਜ਼ ਤਾਂ ਆਉਂਦਾ ਹੋ ਗਈ ਹੈ ਕੰਪਿਊਟਰ 'ਤੇ, ਹਰ ਚੀਜ਼ ਤੁਹਾਨੂੰ ਪਤਾ ਉਸੇ ਵੇਲੇ ਰਿਪਲਾਈ ਕਰਨਾ ਪੈਂਦਾ।
ਹਾਂਜੀ, ਬਿਲਕੁਲ ਬਿਲਕੁਲ।
ਅਤੇ ਬੱਚੇ ਨੂੰ ਪੜ੍ਹਨਾ ਬੜਾ ਜ਼ਰੂਰੀ ਹੈ, ਉਹਦੇ ਨਾਲ ਹੀ ਉਹਦਾ ਨਿਖਾਰ ਤਾਂ ਹੀ ਜ਼ਿੰਦਗੀ ਦਾ ਆਉਂਦਾ ਕਿ ਬੈਲੈਂਸ ਬਣਾ ਕੇ ਚੱਲੇ।
ਜੀ
ਪਰ ਜਿਹੜੀ ਜੇ ਕਰਨੀ ਆ ਤਗੜੀਆਂ ਗੇਮਾਂ, ਮਾਰਸ਼ਲ ਆਰਟ ਵਾਲੀਆਂ ਗੇਮਾਂ ਵਿੱਚ ਤਾਂ ਜ਼ਿਆਦਾ ਉਹਦੇ 'ਚ ਉਹ ਵੀ ਕਰਨ ਨਾਲ ਪੜ੍ਹਾਈ ਵੀ ਜ਼ਰੂਰੀ, ਬਹੁਤ ਜ਼ਰੂਰੀ ਨਾਲ ਹੈਗੀ ਹੈ।
ਜੀ। ਸੋ ਖੇਡਾਂ ਦੇ ਨਾਲ ਨਾਲ ਪੜ੍ਹਾਈ ਦੀ ਵੀ ਬਹੁਤ ਵੱਡੀ ਅਹਿਮੀਅਤ ਹੈ ਅਤੇ ਅੱਜ ਦੇ ਇਸ ਅੰਕ ਵਿੱਚ ਕੁਸ਼ਤੀ ਦੀ ਖੇਡ ਨਾਲ ਸੰਬੰਧਿਤ ਤਫਸੀਲੀ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ, ਖਿਡਾਰੀ ਵਜੋਂ ਵੀ, ਕੋਚ ਵਜੋਂ ਵੀ ਅਤੇ ਇੱਕ ਰੈਫਰੀ ਵਜੋਂ ਜਾਂ ਕੁਸ਼ਤੀ ਨਾਲ ਸੰਬੰਧਿਤ ਸਾਰੇ ਤਜਰਬੇ ਅਤੇ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ। ਪ੍ਰੋਗਰਾਮ ਦਾ ਵੇਲਾ ਇਸ ਵੇਲੇ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਅੱਜ ਦੀ ਗੱਲਬਾਤ ਨੂੰ ਇੱਥੇ ਹੀ ਸਮੇਟਾਂਗੇ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਉਚੇਚੇ ਤੌਰ 'ਤੇ ਸਮਾਂ ਕੱਢਿਆ ਅਤੇ ਸਾਨੂੰ ਇਹ ਜਾਣਕਾਰੀ ਮੁਹੱਈਆ ਕਰਵਾਈ।
ਬਹੁਤ ਮਿਹਰਬਾਨੀ,
ਤੁਹਾਡਾ ਧੰਨਵਾਦ।
ਬਹੁਤ ਮਿਹਰਬਾਨੀ ਜੀ ਤੁਹਾਡਾ, Doordarshan 'ਤੇ ਬੁਲਾਇਆ ਸਾਨੂੰ ਤੁਸੀਂ।